ਅੱਜ ਸਵੇਰੇ ਬਰੇਟੇ ਵਿਖੇ ਬਰੀਜਾ ਗੱਡੀ ਦੇ ਸਕੂਲ ਦੀ ਵੈਨ ਦਾ ਬੱਚਿਆਂ ਵਾਲੀ ਦਾ ਐਕਸੀਡੈਂਟ ਹੋਇਆ ਸੀਗਾ, ਜਿਹਦੇ ਵਿੱਚ ਬੱਚਿਆਂ ਦੇ ਸੱਟਾਂ ਲੱਗੀਆਂ ਸੀਗੀਆਂ, ਜਿਨ੍ਹਾਂ ਨੂੰ ਇੱਥੇ ਬੁਢਲਾਡੇ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ। ਜੋ 6-7 ਬੱਚਿਆਂ ਦੇ ਜਿਹੜੀਆਂ ਹੈਗੀਆਂ ਸੱਟਾਂ ਵੱਜੀਆਂ ਸੀਗੀਆਂ, ਜਿਨ੍ਹਾਂ ਵਿੱਚ ਦੋ ਬੱਚਿਆਂ ਦੇ ਜ਼ਿਆਦਾ ਸੀਗੀਆਂ, ਉਹਨਾਂ ਨੂੰ ਜਿਹੜਾ ਪਟਿਆਲੇ ਵਿਖੇ ਰੈਫਰ ਕਰਤਾ ਸਿਟੀ ਸਕੈਨ ਲਈ। ਬਾਕੀ ਜੋ ਡਰਾਈਵਰ ਦਾ ਬਿਆਨ ਲਿਖਾਊਗਾ, ਉਹਦੇ ਬਿਆਨ ਤੇ ਕਾਰਵਾਈ ਕੀਤੀ ਗਈ।
ਜੀ, ਡਾਕਟਰ ਰੋਸ਼ੀਨ। ਇਸ ਸਵੇਰੇ ਇੱਕ ਐਕਸੀਡੈਂਟ ਆਇਆ ਸੀਗਾ ਜਿਸ 'ਚ 9 ਬੱਚੇ ਸੀਗੇ ਤੇ ਉਹਨਾਂ 'ਚੋਂ ਦੋ ਸੀਗੇ ਵੱਡੇ ਉਹ ਤੇ ਸੱਤ ਸੀਗੇ ਬੱਚੇ। ਜਿਹੜੇ ਦੋ ਬੱਚੇ ਆ ਉਹ ਰੈਫਰ ਹੋ ਗਏ ਆ, ਇੱਕ ਸੀਰੀਅਸ ਕੰਡੀਸ਼ਨ 'ਚ ਸੀਗਾ, ਉਹ ਗਿਆ RH Patiala, ਇੱਕ CT scan ਲਈ ਮਾਨਸਾ ਰੈਫਰ ਹੋਇਆ ਤੇ ਹੋਰ ਸਾਰੇ ਸਾਡੇ ਅੰਡਰ ਓਬਜ਼ਰਵੇਸ਼ਨ 'ਚ ਆ, ਉਹ ਸਾਡੇ ਕੋਲ ਨੇ।
ਮੈਮ, ਕਿਸੇ ਨੂੰ ਹੁਣ ਕੋਈ ਛੁੱਟੀ ਵੀ ਮਿਲੀ ਹੈ ਜਾਂ ਹਾਲੇ?
ਹਾਂਜੀ, ਦੋ ਹੈਗੇ ਆ ਜਿਹੜੇ ਉਹ ਬਿਲਕੁਲ ਠੀਕ ਹੈ, ਉਹਨਾਂ ਨੂੰ ਕੋਈ ਸੱਟ ਨਹੀਂ ਹੈਗੀ, ਉਹਨਾਂ ਨੂੰ ਛੁੱਟੀ ਦੇ ਰਹੇ ਆ।